ਇੰਡੀਆ ਐਗਰੀ ਐਕਸਪੋ ਦਾ ਇਹ 6th ਐਡੀਸ਼ਨ ਹੈ 30 ਜਨਵਰੀ ਤੋਂ 1 ਫਰਵਰੀ 2026 3 ਦਿਨ ਦੀ ਇਹ ਐਕ exhibtion ਹੈ ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟਸ ਜਿਵੇਂ ਕਿ ਬਲਦੇਵ ਜੀ ਨੇ ਦੱਸਿਆ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਵੇਜਣਾ ਫਿਰ ਉਹਦੀ ਹਾਰਵੈਸਟਿੰਗ ਵੱਢਣਾ ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਕ exhibtion ਦੇ ਵਿੱਚ ਡਿਸਪਲੇਤੇ ਨੇ 250 ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਪੇਟ ਕਰ ਰਹੀਆਂ ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ ਉਹ ਇੱਥੇ ਡਿਸਪਲੇ ਤੇ ਹੈ ਆਟੋਮੇਸ਼ਨ ਦਾ ਬਹੁਤ ਜ਼ਮਾਨਾ ਜਿਵੇਂ ਲੇਬਰ ਦੀ ਤੁਹਾਨੂੰ ਹਰ ਜਗ੍ਹਾ ਤੇ ਅੱਜਕੱਲ ਮਾਰ-ਟਾੜ ਹੈਗੀ ਕਿ ਨਹੀਂ ਮਿਲ ਰੇ ਹਨਾ ਤੁਹਾਨੂੰ ਲੇਬਰ ਨਹੀਂ ਮਿਲ ਰਹੀ ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵਾਲੇ ਮਸ਼ੀਨਰੀ ਸਾਡੇ ਕੋਲੇ ਅਵੇਲੇਬਲ ਹੈ ਐਗਰੀਕਲਚਰ ਦੇ ਵਿੱਚ AI ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਸਹਿਯੋਗ ਰਹੂਗਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਤਾਂ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਅ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ ਉਹ ਇੱਥੇ ਅਵੇਲੇਬਲ ਹੈ ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਦਾ ਫਾਇਦਾ ਲਓ 30 ਜਨਵਰੀ ਤੋਂ ਲੈ ਕੇ 1 ਫਰਵਰੀ 3 ਦਿਨ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ ਕਿਸਾਨਾਂ ਨੂੰ ਕੀ ਅਪੀਲ ਹੈ ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਬਹੁਤ ਲੋੜ ਹੈ ਤੇ ਕਿਸਾਨਾਂ ਨੂੰ ਕਹੂੰਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਆ ਤਾਂ ਉਹਦੇ ਆ ਕੇ ਵੱਧ ਤੋਂ ਵੱਧ ਪਹਿਲਾਂ ਉਹਨੂੰ ਦੇਖਣਗੇ ਫਿਰ ਉਹਨੂੰ ਵਰਤਣਗੇ ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਔਰ ਮੁਨਾਫਾ ਜਿਆਦਾ ਹੋਵੇ ਸਾਡਾ ਇਹੀ ਇਸ ਵਲੇ ਦਾ ਏਜੰਡਾ ਕੋਈ ਇਨਾਮ ਵੀ ਦਿੱਤੇ ਜਾਣਗੇ ਜਿਸ ਤਰ੍ਹਾਂ ਹਾਂ ਬਿਲਕੁਲ ਇਨਾਮ ਵੀ ਦਿੱਤੇ ਜਾ ਰਹੇ ਕਿਸਾਨਾਂ ਨੂੰ ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਸ ਤਰ੍ਹਾਂ ਰੋਟਾਵੇਟਰ ਪੋਟੈਟੋ ਡਿਗਰ ਇਸ ਤਰ੍ਹਾਂ ਦੇ ਕੁਝ ਹੈਗੇ ਨੇ ਔਰ 1000 ਇਨਾਮਾਂ ਸੀ ਹੋਰ ਹਰ 10 10 15 15 ਮਿੰਟ ਬਾਅਦ ਕੱਢ ਰਹੇ ਨੇ ਬਿਲਕੁਲ ਡੇਰੀ ਦੇ ਨਾਲ ਵੀ ਜੋ ਲੇਟੈਸਟ ਮਸ਼ਿਨਰੀ ਹੈ ਸਾਨੂੰ ਚਾਹੀਦੀ ਆਟੋਮੇਸ਼ਨ ਉਹ ਵੀ ਇੱਥੇ ਅਵੇਲੇਬਲ ਡੇਰੀ ਐਗਰੀ ਐਂਡ ਐਕਸਪੋ ਜਿਹੜਾ ਹੈ ਉਹ ਲੁਧਿਆਣਾ ਐਕਸੀਬਿਸ਼ਨ ਸੈਂਟਰ ਸਾਨੇਵਾਲ ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ ਇਹ 30 31 ਜਨਵਰੀ ਔਰ 1 ਫਰਵਰੀ 3 ਦਿਨ ਦਾ ਇਵੈਂਟ ਹੈ ਇਹ ਪਿਓਰਲੀ ਖੇਤੀਬਾੜੀ ਮਸ਼ਿਨਰੀ ਐਗਰੀਕਲਚਰ ਮਸ਼ਿਨਰੀ ਜਿਹੜੀ ਇੱਥੇ ਲੇਟੈਸਟ ਐਗਰੀਕਲਚਰ ਮਸ਼ਿਨਰੀ ਦੇਖਣ ਨੂੰ ਮਿਲੇਗੀ ਜਿਸ ਲਈ ਐਗਰੀਕਲਚਰ ਦੇ ਸਾਰੇ ਆਪਰੇਸ਼ਨ ਦੇ ਨਾਲ ਸੰਬੰਧਿਤ ਮਸ਼ੀਨਾਂ ਦਾ ਡਿਸਪਲੇ ਕੀਤਾ ਜਾਏਗਾ ਜਿਸ ਦੇ ਵਿੱਚ ਜ਼ਮੀਨ ਤਿਆਰ ਕਰਨ ਤੋਂ ਲੈ ਕੇ ਬੀਜਣ ਹਾਰਵੈਸਟਿੰਗ ਕਮਬਾਈਨਸ ਥਰੇਸ਼ਰਸ ਸਪਰੇਅਰਸ ਤੇ ਹੋਰ ਵੀ ਜਿੰਨੀ ਵੀ ਲੇਟੈਸਟ ਯੂਜ਼ ਹੁੰਦੀਆਂ ਨੇ ਮਸ਼ੀਨਾਂ ਵਰਤੋਂ ਚ ਆਉਂਦੀਆਂ ਨੇ ਕਿਸਾਨਾਂ ਦੇ ਉਹ ਸਾਰੀਆਂ ਮਸ਼ੀਨਾਂ ਦਾ ਇੱਥੇ ਡਿਸਪਲੇ ਕੀਤਾ ਜਾਏਗਾ ਇਸ ਦੇ ਵਿੱਚ ਜਿਹੜਾ ਹੈ ਅਸੀਂ ਇਸ ਨੂੰ ਵਧੀਆ ਇਹਦਾ ਇੱਥੇ ਜਿਹੜੇ ਐਗਜ਼ਿਬਿਟ ਕਰ ਰਹੇ ਆ ਕਿ तकरीबन 250 ਦੇ ਜਿਹੜੇ ਐਗਜ਼ਿਬਿਟਰ ਐਗਜ਼ਿਬਿਟ ਕਰ ਰਹੇ ਆ ਉਹਨਾਂ ਨੂੰ ਵਧੀਆ ਵਪਾਰ ਮਿਲੇ ਇਸ ਕਰਕੇ ਅਸੀਂ ਇਹ ਪ੍ਰਬੰਧ ਕੀਤਾ ਕਿ तकरीबन 500 ਤੋਂ तकरीबन 500 ਡੀਲਰ ਇਨਵਾਈਟ ਕੀਤਾ ਹੈ ਜਿਨ੍ਹਾਂ ਨੇ ਕਨਫਰਮ ਕਰ ਦਿੱਤਾ ਹੈ ਤੇ ਉਹ ਇੱਥੇ ਆਉਣਗੇ ਤੇ ਇੱਥੇ ਵਿਜ਼ਿਟ ਕਰਨਗੇ ਤਾਂ ਕਿ ਬਿਜ਼ਨਸ ਮਿਲੇ ਔਰ ਇਹ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਪੂਰੇ ਇੰਡੀਆ ਦੇ ਵਿੱਚ ਆਪਣਾ ਪ੍ਰਸਾਰ ਕਰਨ ਦੇ ਵਿੱਚ ਇਹਦਾ ਫਾਇਦਾ ਹੋਏਗਾ ਐਗਜ਼ਿਬਿਸ਼ਨ ਨੂੰ ਇੰਟਰਨੈਸ਼ਨਲ ਡੈਲੀਗੇਸ਼ਨ ਜਿਹੜੇ ਕਿ ਸਾਊਥ ਕੋਰੀਆ ਤੋਂ ਅ শ্রীলੰਕਾ ਤੋਂ ਤੇ ਨੇਪਾਲ ਤੋਂ ਤੇ ਤੁਰਕੀ ਤੋਂ ਆ ਰਹੇ ਨੇ ਉਸ ਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਅਸੀਂ ਉਹਨਾਂ ਨਾਲ ਵੀ ਮੀਟਿੰਗਸ ਕਰਾਂਗੇ ਕਿਉਂਕਿ ਪਸਾਈਮਾ ਜਿਹੜੀ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰ ਅਸੋਸੀਏਸ਼ਨ ਹੈ ਆਲ ਇੰਡੀਆ ਐਗਰੀਕਲਚਰ ਮਸ਼ੀਨਰੀ ਮੈਨੂਫੈਕਚਰਰ ਅਸੋਸੀਏਸ਼ਨ ਦੇ ਸਹਿਯੋਗ ਨਾਲ ਇਹ ਐਗਜ਼ੀਬਿਸ਼ਨ ਪਿਛਲੇ 6 ਸਾਲਾਂ ਤੋਂ ਲੱਗ ਰਹੀ ਹੈ ਤੇ ਅਸੀਂ ਸਮਝਦੇ ਹਾਂ ਕਿ ਇਹ ਐਗਜ਼ੀਬਿਸ਼ਨ ਪੰਜਾਬ ਦੀ ਐਗਰੀਕਲਚਰ ਮਸ਼ੀਨਰੀ ਇੰਡਸਟਰੀ ਨੂੰ ਬਹੁਤ ਵੱਡਾ ਹੰਗਾਰਾ ਦੇਵੇ ਥੈਂਕ ਯੂ